Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਕਰਾਂਗੇ Met Gala ਦੇ ਬਾਰੇ। Met Gala ਕੀ ਹੈ ਔਰ ਦਿਲਜੀਤ ਨੇ ਜੋ ਪੋਸ਼ਾਕ ਪਹਿਨੀ ਹੈ ਉਹਦੇ ਵਿੱਚ ਕੀ ਕੀ ਸੀਗਾ ਔਰ ਹੋਰ ਵੀ Met Gala ਨਾਲ ਜੁੜੀਆਂ ਹੋਈਆਂ ਦਿਲਚਸਪ ਗੱਲਾਂ ਤੁਹਾਨੂੰ ਦੱਸਾਂਗੇ ਅੱਜ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, punjabi ਗਾਇਕ ਔਰ ਅਦਾਕਾਰ ਦਿਲਜੀਤ ਦੋਸਾਂਝ ਪਹਿਲੀ ਵਾਰ ਨਿਊਯਾਰਕ ਅਮਰੀਕਾ 'ਚ ਹੋਣ ਵਾਲਾ ਫੈਸ਼ਨ ਦੀ ਦੁਨੀਆ ਦਾ ਇੱਕ ਬਹੁਤ ਵੱਡਾ ਇਵੈਂਟ ਉਹਦੇ ਵਿੱਚ ਇਹ ਗਿਆ। ਦਿਲਜੀਤ ਨੇ ਮਹਾਰਾਜਿਆਂ ਵਰਗੀ ਪੋਸ਼ਾਕ ਪਹਿਨੀ ਜਿਹਦੇ ਉੱਤੇ punjabi ਦੀ ਮੁਹਾਰਨੀ ਵੀ ਲਿਖੀ ਹੋਈ ਸੀ। Met Gala New York ਦੇ ਵਿੱਚ ਮੈਟਰੋਪੋਲੀਟਨ ਮਿਊਜ਼ੀਅਮ ਆਫ ਆਰਟ ਇਹਦੇ ਵਿੱਚ ਕੱਪੜਿਆਂ ਦੇ ਇੰਸਟੀਚਿਊਟ ਲਈ ਕਰਵਾਇਆ ਗਿਆ ਇੱਕ ਸਾਲਾਨਾ ਪ੍ਰੋਗਰਾਮ ਹੁੰਦਾ ਹੈ। ਦਿਲਜੀਤ ਤੋਂ ਇਲਾਵਾ ਸ਼ਾਹਰੁਖ ਖਾਨ, ਪ੍ਰਿਯੰਕਾ ਚੋਪੜਾ, ਨਿਕ ਜੋਨਸ ਤੇ ਕਿਆਰਾ ਅਡਵਾਨੀ ਵੀ ਆਪੋ ਆਪਣੇ ਅੰਦਾਜ਼ ਦੇ ਵਿੱਚ ਨਜ਼ਰ ਆਏ। ਤਾਂ ਦੋਸਤੋ, Met Gala ਦਾ ਇਸ ਵਾਰ ਥੀਮ ਸੀਗਾ ਸਿਆਹ ਰੰਗ ਦੇ ਕੱਪੜਿਆਂ ਨਾਲ ਜੁੜੇ ਸਟਾਈਲ ਨੂੰ ਦਿਖਾਉਣਾ, ਜਿਹਨੂੰ ਨਾਮ ਦਿੱਤਾ ਗਿਆ ਦੀ Met Gala celebrating superfine tailoring black style. Fashion ਦੀ ਦੁਨੀਆ ਦੇ ਸਭ ਤੋਂ ਪ੍ਰਮੁੱਖ ਪ੍ਰੋਗਰਾਮਾਂ ਵਿੱਚੋਂ ਇੱਕ Met Gala ਨੂੰ ਇਸ ਵਾਰ ਫੈਰੇਲ ਵਿਲੀਅਮਸ ਤੇ ਲਿਊਸ ਹੈਮਿਲਟਨ ਇਹ ਚੇਅਰ ਕਰ ਰਹੇ ਨੇ ਔਰ ਇਸ ਪ੍ਰੋਗਰਾਮ ਜ਼ਰੀਏ Metropolitan Museum of Arts costume institute ਲਈ ਪੈਸੇ ਵੀ ਇਕੱਠੇ ਕੀਤੇ ਜਾਂਦੇ ਆ। ਨਿਊਯਾਰਕ ਸ਼ਹਿਰ 'ਚ ਹੋਣ ਵਾਲਾ ਇਹ ਪ੍ਰੋਗਰਾਮ ਹਰ ਸਾਲ ਫਿਲਮ, ਫੈਸ਼ਨ ਔਰ ਸੰਗੀਤ ਜਗਤ ਦੀਆਂ ਦੁਨੀਆ ਭਰ ਦੀਆਂ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਨੂੰ ਬੁਲਾਉਂਦਾ ਔਰ ਇਹ ਸਮਾਗਮ ਆਪਣੇ ਖਾਸ ਮਹਿਮਾਨਾਂ ਦੀ ਸੂਚੀ, ਮਹਿੰਗੀਆਂ ਟਿਕਟਾਂ ਤੇ ਖਾਸ ਤੌਰ ਤੇ ਆਪਣੇ ਅਸਧਾਰਨ ਦਿੱਖ ਵਾਲੇ ਕੱਪੜਿਆਂ ਕਰਕੇ ਵੀ ਜਾਣਿਆ ਜਾਂਦਾ, ਜੋ ਹਰ ਸਾਲ ਵੱਖਰੀ ਵੱਖਰੀ ਥੀਮ ਦੇ ਉੱਤੇ ਆਧਾਰਿਤ ਹੁੰਦੇ ਆ। ਤਾਂ ਦੋਸਤੋ, ਸ਼ਾਹਰੁਖ ਖਾਨ ਨੇ ਕਾਲੇ ਰੰਗ ਦੇ ਕੱਪੜੇ ਪਹਿਨੇ ਹੋਏ ਸਿਆਹ, ਪ੍ਰਿਯੰਕਾ ਚੋਪੜਾ, ਨਿਕ ਜੋਨਸ ਇਹਨੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਇਹਨਾਂ ਦੇ ਮੁਤਾਬਕ ਉਹਨਾਂ ਦੀ ਪਹਿਲੀ ਜਿਹੜੀ ਮੁਲਾਕਾਤ ਸੀਗੀ ਇਹ ਵੀ Met Gala ਵਿੱਚ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਈ ਸੀਗੀ। ਔਰ ਅਦਾਕਾਰਾ ਕਿਆਰਾ ਅਡਵਾਨੀ ਇਹਨੇ ਡਿਜ਼ਾਈਨਰ ਗੌਰਵ ਗੁਪਤਾ ਦਾ ਤਿਆਰ ਕੀਤਾ ਹੋਇਆ ਬਲੈਕ ਐਂਡ ਵਾਈਟ ਗਾਊਨ ਇਹ ਪਹਿਨਿਆ। ਔਰ ਫੈਸ਼ਨ ਡਿਜ਼ਾਈਨਰ ਨਤਾਸ਼ਾ ਪੂਨਾਵਾਲਾ ਇਹ ਵੀ ਇੱਕ ਬੜੇ ਦਿਲਕਸ਼ ਅੰਦਾਜ਼ ਦੇ ਵਿੱਚ ਨਜ਼ਰ ਆਈ। ਔਰ ਇੱਕ ਸੌ ਸੱਠ ਮਿਲੀਅਨ ਤੋਂ ਵੱਧ ਫਾਲੋਵਰਸ ਵਾਲਾ ਇਟਾਲੀਅਨ ਕਮੇਡੀਅਨ ਇਨਫਲੂਐਂਸਰ ਖੈਬੀ ਲੇਮ ਇਹ ਟਿਕਟੌਕ ਤੇ ਇੱਕ ਮਸ਼ਹੂਰ ਸ਼ਖਸੀਅਤ ਹੈ ਔਰ ਇਹਨੇ ਦਰਜਨਾਂ ਦੇ ਹਿਸਾਬ ਨਾਲ ਜੇਬ ਘੜੀਆਂ ਜਿਹੜੀਆਂ ਪਹਿਲੇ ਜ਼ਮਾਨੇ ਵਿੱਚ ਚੱਲਦੀਆਂ ਹੁੰਦੀਆਂ ਸੀਗੀਆਂ ਉਹਨਾਂ ਨਾਲ ਢਕਿਆ ਹੋਇਆ ਇੱਕ ਸੂਟ ਪਹਿਨਿਆ।
ਗਾਇਕਾ ਰਿਆਨਾ, ਇਹ ਪ੍ਰੈਗਨੈਂਟ ਹੈ ਔਰ ਇਹਨੇ ਬਲੂ ਕਾਰਪੇਟ ਉੱਤੇ ਕਾਲੇ ਕੋਟ ਕਲਰ ਵਾਲਾ ਗਾਊਨ ਹੈ ਜਿਹੜਾ ਇਹ ਪਾਇਆ ਹੋਇਆ ਸੀਗਾ। ਸੰਗੀਤਕਾਰ ਐਂਡਰੇ, ਇਹਦੇ ਕੋਟ ਦੇ ਨਾਲ ਪਿਆਨੋ ਬੰਨਿਆ ਹੋਇਆ ਸੀਗਾ, ਕਾਲੇ ਰੰਗ ਦਾ ਕੋਟ ਸੀਗਾ ਤੇ ਉਹਦੀ ਬੈਕ ਸਾਈਡ ਤੇ ਨੇ ਪਿਆਨੋ ਬੰਨਿਆ ਹੋਇਆ ਸੀ। ਔਰ ਦੋਏਚੀ ਦੇ ਐਲਵੀ, ਇਹਨੇ ਦੋਸਤੋ ਬੜੀ ਖੂਬਸੂਰਤ ਜੁੱਤੀ ਜਿਹੜੀ ਕਿ ਐਮੀ ਲੂ ਵੁੱਡ ਦੀ ਸੀਗੀ ਇਹ।